ਸੋ ਐਵਰੀਵਨ, ਲੰਗਰ ਛਕ ਚੁੱਕੇ ਹਾਂ ਜੀ। ਹੁਣ ਆਪਾਂ ਅੰਦਰ ਮੱਥਾ ਵੀ ਟੇਕਾਂਗੇ। Then ਤੁਸੀਂ ਇੱਥੋਂ ਦਾ ਸਾਰਾ ਵਿਊ ਚੈੱਕ ਕਰ ਸਕਦੇ ਹੋ। ਹਨਾ ਬੋਬੀ ਨਾ?
ਅੱਗੇ ਗਰਮੀ ਨਾ।
ਹੁਣ ਆਪਾਂ ਕੀ ਲਵਾਂਗੇ?
ਨਹੀਂ, ਹੁਣ ਤਾਂ ਆਪਾਂ ਕੁਝ ਵੀ ਨਹੀਂ ਲੈਣਾ।
ਕੇਕ।
ਕੇਕ, ਹਾਂ ਸੱਚ ਯਾਦ ਆ ਗਿਆ।
ਕੇਕ ਯਾਦ ਆਇਆ ਤੈਨੂੰ?
ਕੇਕ ਲੈਣਗੇ ਹੁਣ ਆਪਾਂ।
ਹੋਰ ਕੁਛ?
ਬਸ।
ਗਾਇਸ, ਹੁਣ ਅਸੀਂ ਜਾ ਰਹੇ ਹਾਂ।
ਕੇਕ ਲੈਣ
10K ਆਪਣੇ ਹੋ ਗਏ ਕੰਪਲੀਟ, ਇਸ ਕਰਕੇ ਆਪਾਂ ਕੇਕ ਬਣਵਾਵਾਂਗੇ।
ਹਾਂ, ਕੇਕ ਲੈ ਕੇ। ਰੋਕਨੇ ਅਕਲ ਨਹੀਂ ਇਹਨਾਂ ਨੂੰ।
ਗੱਡੀ ਮੁੜੇਗੀ ਹਲੇ ਫੇਰ। ਸੋ ਫਾਈਨਲੀ ਅਸੀਂ ਗੱਡੀ 'ਚ ਬੈਠ ਚੁੱਕੇ ਹਾਂ ਐਂਡ ਗੱਡੀ ਨੂੰ ਅਸੀਂ ਮੋੜ ਰਹੇ ਹਾਂ। Hello YouTube family, welcome my channel. ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਹਾਂਜੀ, ਤੁਸੀਂ ਦੇਖ ਹੀ ਲਿਆ ਹੋਣਾ ਜਿਵੇਂ ਕਿ ਗੁਰਦੁਆਰਾ ਸਾਹਿਬ ਗਏ ਸੀਗੇ ਤੇ ਆਪਾਂ ਮੱਥਾ ਟੇਕਿਆ ਪਹਿਲਾਂ ਗੁਰੂ ਘਰ ਦੇ ਵਿੱਚ, ਲੰਗਰ ਛਕਿਆ, ਬਾਕੀ ਅੰਦਰੋਂ ਮੈਂ ਵੀਡੀਓ ਨਹੀਂ ਬਣਾਈ ਗਈ। ਤੇ ਹੁਣ ਗੱਡੀ ਦੇ ਵਿੱਚ ਆ, ਆਪਣਾ ਛੋਟਾ ਸ਼ਹਿਰ ਕਹਿ ਸਕਦੀ ਹਾਂ। ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਵੱਡੇ ਸ਼ਹਿਰ ਜਾ ਰਹੇ ਹਾਂ ਆਪਣੇ। ਤਾਂ ਅਸੀਂ ਜਾ ਰਹੇ ਹਾਂ ਜੀ ਕੇਕ ਲੈਣ ਦੇ ਲਈ। ਬਾਕੀ ਬੋਬੀ ਅੱਗੇ ਵਲੌਗਿੰਗ ਕਰੇਗਾ ਬੈਠ ਕੇ। Then vlog ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਅਸੀਂ ਕੇਕ ਕਿਉਂ ਲੈਣਾ ਹੈ, ਛੋਟਾ ਜਿਹਾ ਸੈਲੀਬ੍ਰੇਟ ਕਿਉਂ ਕਰਨਾ ਹੈ, ਉਹ ਤੁਹਾਨੂੰ ਘਰ ਜਾ ਕੇ ਦੱਸਾਂਗੇ ਸਾਰਾ ਕੁਝ। ਸ਼ਾਇਦ ਮੈਂ ਉਦੋਂ ਹੀ ਦੱਸ ਦੂੰਗੀ ਜਦੋਂ ਆਪਾਂ ਉੱਥੇ ਪਹੁੰਚੇ, ਤਾਂ ਲਾਸਟ ਤੱਕ ਬਣੇ ਰਹੀਓ। ਫਾਈਨਲੀ ਇੱਧਰ ਡੈਡੀ ਚਲਾ ਰਿਹਾ ਗੱਡੀ, ਉਹ ਵੀ ਬਣਾਏਗਾ ਵਲੌਗ। ਕਿੱਥੇ ਜਾ ਰਹੀ ਆ?
ਨਹੀਂ, ਹੁਣ ਆਪਾਂ ਨਿੱਕਾ ਜਿਹਾ ਕੇਕ ਕੱਟਣਾ ਨਾ।
ਹਾਂ, ਛੋਟਾ ਜਿਹਾ ਸੈਲੀਬ੍ਰੇਟ ਕਰ।
ਛੋਟਾ ਜਿਹਾ ਕੇਕ ਕੱਟਾਂਗੇ ਆਪਾਂ।
ਸੋ ਗਾਇਸ, ਮੇਰੇ ਬੈਠਣੇ ਦਾ ਤਰੀਕਾ ਦੇਖ ਸਕਦੇ हैं आप कैसे।
ਨਾਲ ਜੇ ਗਾਇਸ ਠੰਡਾ ਠੁੰਡਾ ਲੈਣਾ ਹੈ, ਲੈ ਲਾਂਗੇ। ਮੈਂ ਤਾਂ ਕਹਿੰਦਾ ਤੁਸੀਂ ਵੀ ਆ ਜਾਓ, ਆਪਾਂ ਸਾਰੇ ਇਕੱਠੇ ਕੱਟ ਲੈਨੇ ਕੇਕ।
ਹਾਂ, ਫਾਈਨਲੀ ਤੁਸੀਂ ਵੀ ਆ ਜਾਓ। ਹਾਂ, ਹੋ ਸਕਦਾ ਹੈ ਅਸੀਂ ਥੋੜੇ ਕੈਮਰਾ ਉੱਤੇ ਕਰਨਾ।
ਕੋਲਡ ਡਰਿੰਕ ਲੈਣਾ?
ਇੱਥੇ ਰੱਖ।
ਹੌਲੀ ਹੌਲੀ ਵੱਲ ਆਵੇਗਾ।
ਹੌਲੀ ਹੌਲੀ ਇਹਨੂੰ ਵਲੌਗਿੰਗ ਦਾ ਇਹਨੂੰ ਵੀ ਆਪਾਂ ਸਿਖਾ ਦੇਣਾ, ਬੋਬੀ ਵਲੌਗਿੰਗ ਕਰਿਆ ਕਰੇਗਾ। ਬਾਕੀ ਫੋਟੋ ਆ ਰਹੀ ਹੈ ਕਿ ਨਹੀਂ ਆ ਰਹੀ ਹੈ? ਹਾਂਜੀ ਐਵਰੀਵਨ, ਅਸੀਂ ਕਿਸ ਖੁਸ਼ੀ ਦੇ ਵਿੱਚ ਝੰਡਾ, ਹਾਂ ਇਹ ਅੱਜ ਉੜਦਾ ਪਿਆ ਨਾ।
ਉਹ ਦੇਖੋ ਉੱਪਰ, ਉੱਪਰ ਝੰਡਾ ਦੇਖੋ ਆਪਣਾ। ਹਾਂ ਹਾਂ,
ਸੋ ਗਾਇਜ਼, ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸ਼ਹਿਰ ਅਸੀਂ ਪਹੁੰਚ ਚੁੱਕੇ ਆ।
ਵੀਡੀਓ 'ਚ ਨਿੱਕਾ ਦੀਂਦਾ ਪਿਆ, ਰੀਅਲ 'ਚ ਬਹੁਤ ਵੱਡਾ, ਰੀਅਲ 'ਚ ਬਹੁਤ ਵੱਡਾ, ਵੀਡੀਓ 'ਚ ਨਿੱਕਾ ਦੀਂਦਾ ਪਿਆ।
ਉਹ ਰਿਹਾ, ਹੋ ਰਿਹਾ। ਬਾਕੀ ਤੁਹਾਨੂੰ ਕੇਕ ਵਾਲੀ ਦੁਕਾਨ ਤੇ ਪਹੁੰਚ ਕੇ ਉੱਥੇ ਦੱਸਾਂਗੇ ਆਪਾਂ ਕਿਸ ਖੁਸ਼ੀ ਦੇ ਵਿੱਚ ਆਪਾਂ ਛੋਟਾ ਜਿਹਾ ਸੈਲੀਬ੍ਰੇਟ ਕਰ ਰਹੇ ਹਾਂ। ਸੋ ਵਿਊ ਆ
ਵੀਡੀਓ ਤੇ ਜਾ, ਮਤਲਬ ਦੁਕਾਨ ਤੇ ਜਾ ਕੇ ਤੁਹਾਨੂੰ ਮਿਲਦੇ ਆ।
ਏਸੀ ਦੀ ਹਵਾ ਆ ਰਹੀ ਹੈ?
ਵਾਧੂ।
ਮੈਨੂੰ ਨਹੀਂ ਆ ਰਹੀ। ਆ ਰਹੀ ਹੈ, ਏਸੀ ਆ ਰਹੀ ਹੈ।
ਥੋੜਾ ਦੇਰ
ਤਾਂ ਥੋੜਾ ਸਲੋ ਕਰੋ ਨਾ ਬਸ। ਸੋ ਐਵਰੀਵਨ, ਦੇਖ ਸਕਦੇ ਹੋ ਟ੍ਰੈਫਿਕ, ਉੱਥੇ ਵੀ ਬਹੁਤ ਜ਼ਿਆਦਾ ਭੀੜ ਸੀ। ਜਿਹੜੇ ਗੁਰਦੁਆਰਾ ਆਪਾਂ ਗਏ ਸੀ, ਗੁਰਦੁਆਰਾ ਪਰਸੋਂ ਮੇਲਾ ਲੱਗਣਾ, ਉੱਥੇ ਫਿਰ ਬਹੁਤ ਸੰਗਤ ਆਈ ਸੀ, ਬਹੁਤ ਭੀੜ ਹੋ ਜਾਣੀ ਹੈ। ਵੈਸੇ ਮੀਂਹ ਕਰਕੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਬਾਹਰ ਦਾ ਤੁਸੀਂ ਵਿਊ ਦੇਖ ਸਕਦੇ ਹੋ ਕਿੰਨਾ ਸੋਹਣਾ ਹੈ, ਪਰ ਇੰਨੀ ਹੀ ਕੱਲ ਸਾਰਾ ਦਿਨ ਮੀਂਹ ਪੈਂਦਾ ਰਿਹਾ, ਇੰਨੀ ਹੀ ਜ਼ਿਆਦਾ ਗਰਮੀ ਹੋ ਗਈ ਹੈ। ਸੋ ਗਾਇਜ਼, ਫਾਈਨਲ ਤੈਨੂੰ ਕਰ ਦੇਣਾ। ਹਾਂ, ਸੋ ਐਵਰੀਵਨ, ਅਸੀਂ ਸ਼ਹਿਰ ਵੈਸੇ ਤਾਂ ਉੱਥੋਂ ਵੀ ਆਪਣੇ ਕੇਕ ਮਿਲ ਜਾਂਦੇ ਨੇ, ਪਰ ਉਹ ਪਏ ਹੁੰਦੇ ਨੇ ਹਨਾ, ਯਾਨੀ ਕਿ ਸਟੋਰ ਕੀਤੇ ਹੁੰਦੇ ਨੇ, ਤਾਂ ਉਹ ਮਤਲਬ ਕਿ ਖਾਣ ਵਿੱਚ ਵੀ ਵਧੀਆ ਨਹੀਂ ਲੱਗਦੇ।
ਸਹੀ ਬਣਦੀ ਹੁੰਦੀ ਹੈ।
ਪੈਸਾ ਤਾਂ ਆਪਾਂ ਲਾਣਾ ਹੀ ਲਾਣਾ, ਤਾਂ ਇਸ ਤੋਂ ਚੰਗਾ ਬਣਵਾ ਲੈਂਦੇ ਹਾਂ। ਤਾਂ ਸਾਨੂੰ ਪਰਸਨਲੀ ਸ਼ਹਿਰ ਆਉਣਾ ਪਿਆ ਹੈ ਕੇਕ ਦੇ ਲਈ, ਤਾਂ ਤਾਜ਼ਾ ਬਣਵਾਵਾਂਗੇ ਆਪਾਂ।
ਤਾਜ਼ਾ ਤਾਜ਼ਾ ਕੇਕ।
ਤਾਂ ਪਏ ਹੋਏ, ਪਿਛਲੀ ਵਾਰੀ ਬਰਥਡੇ ਸੀ ਮੰਮੀ ਦਾ, ਪਤਾ ਨਹੀਂ ਤੇਰਾ ਸੀ ਹਨਾ, ਤਾਂ ਉਦੋਂ ਅਸੀਂ ਕੇਕ ਲੈ ਗਏ।
ਮੇਰਾ ਸੀਗਾ।
ਉਹ ਕੇਕ ਕਾਫੀ ਟਾਈਮ ਦਾ ਸਟੋਰ ਕੀਤਾ ਹੋਇਆ ਸੀ, ਉਹ ਲੈ ਗਏ। ਤਾਂ ਫਿਰ ਘਰ ਦੇ ਬੋਲੇ ਸੀਗੇ ਕਿ ਜੇ ਇਹੋ ਜਿਹੀ ਚੀਜ਼ ਲੈਣੀ ਹੁੰਦੀ ਹੈ ਤਾਂ ਬਣਵਾਇਆ ਕਰੋ ਹਨਾ, ਕਾਫੀ ਟਾਈਮ ਦੀ ਰੱਖੀ ਹੁੰਦੀ ਹੈ। ਤਾਂ ਹੁਣ ਆਪਾਂ ਬਣਵਾਉਣ ਚੱਲੇ ਹਾਂ ਸਪੈਸ਼ਲੀ। ਸੋ ਗਾਇਸ, ਉਹ ਆਪਣੀ ਸਕੂਟੀ ਵਰਗੀ ਸਕੂਟੀ ਨਾ, ਪਲੇਜ਼ਰ ਉਹ ਰਹੀ ਅੱਗੇ ਅੱਗੇ ਗਈ ਪਈ, ਆਪਣੀ ਪਲੇਜ਼ਰ ਵਰਗੀ ਹੈ ਜਮਾ ਸੇਮ ਟੂ ਸੇਮ।
ਕਿਤੇ ਆ? ਉਹ ਜਾਂਦੀ ਪਈ
ਇੱਕ ਫਿਲਮ ਸੀ, ਉਹ ਕਿਹੜੀ ਸੀ, ਟਾਰਜ਼ਨ ਵਾਲੀ, ਟਾਰਜ਼ਨ ਫਿਲਮ ਅਸੀਂ ਦੇਖੀ ਸੀ।
ਟਾਰਜ਼ਨ ਦੀ ਵੰਡਰ ਕਾਰ।
ਸੋ ਗਾਇਜ਼, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀਆਂ ਕਿਹੜੀਆਂ ਫਿਲਮਾਂ ਦੇਖਦੇ ਹੋ। ਕਿੰਨੇ ਟਾਈਮ ਹੋ ਗਿਆ ਆਪਾਂ ਕੋਈ ਫਿਲਮ ਨਹੀਂ ਦੇਖੀ ਨਾ ਨਵੀਂ?
ਕੌਣ ਨਹੀਂ ਲਾਵਾਂਗੇ ਕਿਸੇ ਦਿਨ ਫਿਲਮ।
ਆਪਾਂ ਨਹੀਂ ਤਾਂ ਭੂਤਾਂ ਵਾਲੀ ਕਿੰਨੀਆਂ ਦੇਖਦੇ ਹੁੰਦੇ ਸੀ ਪਹਿਲਾਂ। ਗਾਇਜ਼, ਫਾਈਨਲੀ ਗੱਡੀ ਨੂੰ ਆਪਾਂ ਇੱਥੇ ਡੱਕ ਦਿੱਤਾ। Then ਹੁਣ ਆਪਾਂ ਜਾਂਦੇ ਹਾਂ ਜੀ, ਪਹੁੰਚ ਚੁੱਕੇ ਹਾਂ ਆਪਾਂ ਜਿੱਥੋਂ ਕੇਕ ਲੈਣਾ ਹੈ। ਗਰਮੀ ਬਹੁਤ ਜ਼ਿਆਦਾ, ਵੈਸੇ ਹੁਣ ਥੋੜ੍ਹੀ ਜਿਹੀ ਹਵਾ ਚੱਲੀ ਹੈ। ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕਿਆ ਨਾ, ਉੱਥੇ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ, ਉੱਤੋਂ ਮੇਰੇ ਮਾਸਕ ਲੱਗਾ ਹੋਇਆ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ। तो गाइज ये आगे आगे मदर जा रही है एंड पीछे पीछे मैं जा रही हूँ। वो भी अभी आ रहा है और अब हम केक लेने जा रहे हैं। केक वाली शॉप में पहुँच गए। ਨਹੀਂ ਯਾਰ, ਜਦੋਂ ਬੋਬੀ ਦਾ ਬਰਥਡੇ ਸੀ ਨਾ, ਉਦੋਂ ਅਸੀਂ ਕਿਸੇ ਹੋਰ ਸ਼ਾਪ ਤੇ ਗਏ ਸੀ, ਉਹ ਉਧਰਲੀ ਸਾਈਡ ਸੀ।
ਇਹ ਤਾਂ ਨਹੀਂ ਭਲਾ, ਇਹ ਤਾਂ ਨਹੀਂ।
ਇਹੀ ਹੈ, ਇੱਥੇ ਹੀ ਹੈ।
ਹੈ।
ਫਾਈਨਲੀ ਦੇਖਦੇ ਹਾਂ ਇੱਥੇ। ਸੋ ਗਾਇਜ਼ ਫਾਈਨਲੀ ਇੱਥੇ ਆਪਾਂ ਦੇਖਦੇ ਹਾਂ। ਚਾਕਲੇਟ ਵਾਲਾ ਨਹੀਂ ਹੈਗਾ? ਚਾਕਲੇਟ ਦਿਖਾਣਾ। ਸੋ ਗਾਇਜ਼ ਇੱਥੋਂ ਆਪਾਂ ਗੈਸ ਕਰਦੇ ਹਾਂ ਕਿਹੜਾ ਆ। ਵੇਖੋ ਕਿਹੜਾ ਲੱਗਿਆ ਮੰਮੀ?
ਵੇਖ ਲਓ ਜਿਹੜਾ ਵਧੀਆ ਤੁਹਾਨੂੰ ਲੱਗਦਾ।
ਰੈੱਡ ਕਿਵੇਂ ਆ?
ਰੈੱਡ ਵੀ ਵੈਸੇ ਰੈੱਡ ਵਧੀਆ ਹੈ ਨਾ YouTube ਲਈ।
ਹਾਂ।
ਸੋ ਰੈੱਡ ਠੀਕ ਹੈ। ਬਿੱਲ ਨੋਟ ਕਰਵਾ ਰਹੇ ਹਾਂ 10K। So guys same YouTube ਦਾ ਹੀ ਮਿਲਿਆ ਹੈ ਕੇਕ। YouTube pick ਬਣਾਉਣ ਦੀ ਤਾਂ ਲੋੜ ਹੀ ਨਹੀਂ ਪਈ ਵੈਸੇ। ਦੇਖ ਸਕਦੇ ਹੋ ਵਾਈਟ ਐਂਡ AK। ਹਾਂਜੀ। ਸੋ ਗਾਇਜ਼ ਦੇਖ ਸਕਦੇ ਹੋ 10K ਇਧਰਲੀ ਸਾਈਡ ਐਂਡ ਨਾਮ ਇਧਰਲੀ ਸਾਈਡ ਹੈ। ਸੋ ਹੁਣ ਇਹਨੂੰ ਆਪਾਂ ਪੈਕ ਕਰਵਾਵਾਂਗੇ।
ਜੀ।
ਸੋ ਗਾਇਜ਼ ਕੇਕ ਆਪਾਂ ਪੈਕ ਕਰਵਾ ਲਿਆ। ਆ ਫੜ। ਆਈ ਤਾਂ ਨਹੀਂ ਵਿੱਚ?
ਨਹੀਂ।
Thank you ਵੀਰੇ।
ਧਿਆਨ ਨਾਲ ਪੱਖਾ ਅੰਦਰ ਰੱਖੀ।
ਸੋ ਗਾਇਜ਼ ਕੇਕ ਆਪਾਂ ਪੈਕ ਕਰਵਾ ਲਿਆ, ਹੁਣ ਆਪਾਂ ਜਾਂਦੇ ਹਾਂ।
ਅੱਜ ਟਾਪੇ ਟਾਪੇ।
ਇੱਧਰ ਬਾਏ। ਇਹ ਪਿੱਛੇ ਹੋਏ ਨੇ। ਇਹ ਹਜੇ ਤਾਜ਼ਾ ਹੀ ਬਣਿਆ ਸੀ, ਬਾਕੀ ਆਪਾਂ ਜਾ ਕੇ ਫ੍ਰਿਜ 'ਚ ਰੱਖ ਦਾਂਗੇ। ਥੋੜਾ ਬਹੁਤਾ ਰੈਸਟ ਕਰਨ ਤੋਂ ਬਾਅਦ ਸਾਹ ਸੂ ਲੈ ਲਾਂਗੇ, ਉਸ ਤੋਂ ਬਾਅਦ ਕੱਟਾਂਗੇ, ਸੈਲੀਬ੍ਰੇਟ ਕਰਾਂਗੇ ਆਪਾਂ।
ਟੈਂਪੋ ਗੱਡੀ।
ਸੋ ਗਾਇਜ਼, ਫਾਈਨਲੀ ਮੈਂ ਆਪਣੀ ਗੋਦੀ 'ਚ ਰੱਖ ਲਿਆ, ਪਿਘਲ ਹੀ ਨਾ ਜਾਵੇ। ਬਸ ਜਲਦੀ ਜਲਦੀ ਪਹੁੰਚਦੇ ਆ ਤੇ ਫ੍ਰਿਜ 'ਚ ਰੱਖ ਦਿੰਦੇ ਆ।
ਮਗਰ ਰੱਖ ਲੈ।
ਮਗਰ ਬੋਬੀ ਦਾ ਬੈਗ ਇੱਧਰ ਦੇਖ ਸਕਦੇ ਹੋ, ਇਹ ਸਕੂਲੋਂ ਹੱਲੇ ਆਇਆ ਹੀ ਸੀ ਤੇ ਇਹਨੂੰ ਅਸੀਂ ਉੱਦਾਂ ਹੀ ਬਿਠਾ ਲਿਆ। ਤੇ ਤੁਸੀਂ ਦੇਖ ਸਕਦੇ ਹੋ ਹੁਣ ਅਸੀਂ ਜਾ ਰਹੇ ਹਾਂ ਜੀ ਪਿੰਡ। ਇੱਧਰ ਬੱਦਲ ਦੇਖ ਸਕਦੇ ਹੋ ਕਿੰਨਾ ਹੈ। ਬਾਕੀ ਕੱਲ ਵੀ ਤੁਹਾਨੂੰ ਮੈਂ ਦੱਸਿਆ ਸੀ ਮੀਂਹ ਬਹੁਤ ਜ਼ਿਆਦਾ ਪਿਆ, ਉਨੀ ਹੀ ਗਰਮੀ ਹੋ ਗਈ ਹੈ। ਸੋ ਹੁਣ ਅਸੀਂ ਜਾ ਰਹੇ ਹਾਂ ਜੀ ਫਾਈਨਲੀ ਘਰ। ਅਸੀਂ ਸ਼ਹਿਰ ਆਏ ਸੀ ਕੇਕ ਲੈਣ ਦੇ ਲਈ, ਕੇਕ ਆਪਾਂ ਲੈ ਚੁੱਕੇ ਹਾਂ ਤੇ ਬਾਕੀ ਜਲਦੀ ਜਲਦੀ ਘਰ ਪਹੁੰਚ ਜਾਈਏ ਤਾਂ ਕਿ ਹਵਾ ਆ ਰਹੀ ਹੈ, ਅਸੀਂ ਚੱਲ ਰਹੇ ਹਾਂ, ਆ ਵੀ ਚੱਲਦਾ ਪਿਆ ਆ, ਠੰਡੀ ਠੰਡੀ ਹਵਾ।
ਕੇਕ ਆਪਾਂ ਲੈ ਲਿਆ, ਠੀਕ ਹੈ। ਹਾਂ, ਕੇਕ ਆਪਾਂ ਲੈ ਲਿਆ, ਹੁਣ ਆਪਾਂ ਜਾ ਕੇ ਕੇਕ ਕੱਟ ਕੇ
ਸੋ ਗਾਇਸ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ thank you so ਮੱਚ ਕਿ ਤੁਹਾਡੇ ਕਰਕੇ ਆਪਾਂ ਇੱਥੋਂ ਤੱਕ ਆਏ ਹਾਂ, ਤੁਹਾਡੀ ਸਪੋਰਟ ਦੇ ਨਾਲ। ਤਾਂ ਹੋਰ ਸਪੋਰਟ ਕਰੋ ਤਾਂ ਕਿ ਮੈਂ ਮੋਟੀਵੇਸ਼ਨ ਮੈਨੂੰ ਮਿਲੇ, ਤਾਂ ਕਿ ਮੈਂ ਹਰ ਇੱਕ ਤੁਹਾਡੇ ਨਾਲ ਵਲੌਗ ਸ਼ੇਅਰ ਕਰ ਪਾਵਾਂ। ਤਾਂ ਪਲੀਜ਼ ਸਪੋਰਟ ਦੀ ਲੋੜ ਹੈ, ਹਨਾ। ਮੈਂ ਅੱਜ ਤੱਕ ਸੈਲੀਬ੍ਰੇਟ ਨਹੀਂ ਕੀਤਾ ਸੀਗਾ ਆਪਣਾ।
ਪਹਿਲਾ ਸੈਲੀਬ੍ਰੇਟ।
ਹਾਂ, ਇਹ ਮੇਰਾ ਸਿਰਫ ਇੱਕ ਪਹਿਲਾ ਸੈਲੀਬ੍ਰੇਟ ਹੈ। ਮੇਰੇ ਫੋਲੋਵਰ ਕੰਪਲੀਟ ਹੋਏ ਸੀ, ਲੱਖ ਫੋਲੋਵਰ ਕੰਪਲੀਟ ਹੋਏ ਸੀ, ਉਦੋਂ ਵੀ ਮੈਂ ਸੈਲੀਬ੍ਰੇਟ ਨਹੀਂ ਕੀਤਾ ਕੋਈ ਵੀ। ਤਾਂ ਆਪਣੇ 5000 ਸਬਸਕ੍ਰਾਈਬ ਜਦੋਂ ਕੰਪਲੀਟ ਹੋ, ਉਦੋਂ ਵੀ ਮੈਂ ਕੁਛ ਨਹੀਂ ਕੀਤਾ ਸੀ। 10K ਤੇ ਹੀ ਮੈਂ ਆਪਣਾ ਛੋਟਾ ਜਿਹਾ ਸੈਲੀਬ੍ਰੇਟ ਕਰ ਰਹੀ ਹਾਂ, ਤਾਂ ਕੁਛ ਜ਼ਿਆਦਾ ਨਹੀਂ ਮੈਂ ਕੀਤਾ ਗਾ, ਬਸ ਛੋਟੀ ਜਿਹੀ ਖੁਸ਼ੀ ਸੀ ਜਿਹਦੇ ਕਰਕੇ ਮੈਂ ਆਪਣਾ ਕੇਕ ਲੈਣ ਲਈ ਅੱਜ ਆਈ ਸੀ।
ਹਾਂ,
ਬਾਕੀ ਘਰ ਜਾ ਕੇ ਆਪਾਂ ਕੱਟ ਕਰਾਂਗੇ ਕੇਕ।
ਘਰ ਜਾ ਕੇ ਕੇਕ ਕੱਟ ਕਰਾਂਗੇ।
ਇੱਥੋਂ ਦਾ ਤੁਸੀਂ ਵਿਊ ਦੇਖੋ, ਕਿੰਨੀ ਧੁੱਪ ਹੈ। ਮੀਂਹ ਨੇ ਤਾਂ ਸਗੋਂ ਜ਼ਿਆਦਾ ਹੀ ਗਰਮੀ ਕਰਤੀ। ਬੱਦਲ ਹੱਲੇ ਵੀ ਹੈ ਨਾ ਤੁਹਾਡੇ, ਮੈਨੂੰ ਲੱਗਦਾ ਸ਼ਾਮ ਤੱਕ ਹੋ ਮੀਂਹ ਨਾ ਪੈ ਜੇ।
ਬੱਦਲ ਜੇ ਫਿਰ, ਹਾਂ, ਆਵੇ ਆਵੇ, ਬੱਦਲ ਜੇ ਲਗੇ ਫਿਰਦੇ ਆ।
ਇੱਧਰ ਦੇਖੋ ਕਿੰਨਾ ਚਿੱਕੜ, ਵਿੱਚ ਵਿੱਚ ਤਾਂ ਬੜਾ ਹੀ ਚਿੱਕੜ ਹੈ, ਬੜੀਆਂ ਥਾਵਾਂ ਤੇ ਚਿੱਕੜ ਰੁਕਿਆ।
ਹੁਣ ਤੈਨੂੰ ਕੀ ਲੱਗਦਾ ਮੀਂਹ ਆਵੇਗਾ?
ਮੈਨੂੰ ਲੱਗਦਾ ਹੈ ਆਵੇਗਾ। ਗਾਇਜ਼, ਮੈਨੂੰ ਪੁੱਛ ਰਿਹਾ, ਸਿਰੀ ਨੂੰ ਪੁੱਛ ਲਾ ਫੋਨ
ਸੀਰੀ ਨੂੰ ਪੁੱਛ ਕੇ
ਪੁੱਛ ਲਿਆ, ਮੇਰੀ ਗੱਲ ਕਰਾ, ਮੈਂ ਕਰਦੀ
ਖੜ ਜਾ, ਉਹ ਖੜ ਜਾ, ਉਹ ਪਹਿਲਾਂ ਛੱਡਣਾ ਪੈਣਾ ਹੌਟਸਪੌਟ, ਡੈਡੀ ਦਾ ਹੌਟਸਪੌਟ ਛੱਡ ਪਹਿਲਾਂ।
ਹੌਟਸਪੌਟ। ਸੋ ਗਾਇਜ਼, ਅਸੀਂ ਸਿਰੀ ਨੂੰ ਪੁੱਛਦੇ ਹਾਂ। ਸੋ ਗਾਇਜ਼, ਰਹਿਣ ਹੀ ਦਿੰਦੇ ਆ, ਕਾਪੀਰਾਈਟ ਹੀ ਨਾ ਆ ਜੇ। ਵੈਸੇ ਕੰਪਿਊਟਰ ਹੈ ਉਹ ਇੱਕ, ਹਨਾ, ਤਾਂ ਸਭ ਨੂੰ ਪਤਾ ਹੀ ਹੋਏਗਾ ਗੂਗਲ ਕੰਪਿਊਟਰ ਹੈ।
ਚੱਲ ਛੱਡ ਪਰ,
ਉਹਨਾਂ ਨਾਲ ਅਸੀਂ ਹਰੇਕ ਕੁਐਸਚਨ ਪੁੱਛਦੇ ਹਾਂ, ਉਹ ਹਰੇਕ ਪੁੱਟ ਮਤਲਬ ਕਿ ਜਵਾਬ ਸਾਨੂੰ ਮਿਲਦਾ ਹਰੇਕ ਕੁਐਸਚਨ ਦਾ, ਚਾਹੇ ਉਹ ਸਟੱਡੀ ਰਿਲੇਟਡ ਹੋਵੇ, ਕਿਸੇ ਗੱਲ ਦੇ ਰਿਲੇਟਡ ਵੀ ਹੋਵੇ।
ਅਸੀਂ ਉਹਦੇ ਨਾਲ ਹੀ ਗੱਲਾਂ ਮਾਰਦੇ ਰਹਿੰਦੇ ਆ। ਜੋ ਕੁਝ ਮਰਜ਼ੀ ਉਹਨੂੰ ਪੁੱਛ ਲਓ, ਉਹਨੇ ਹਰ ਇੱਕ ਦਾ ਜਵਾਬ ਦੇ ਦੇਣਾ।
ਹਾਂਜੀ, ਤਾਂ ਅਸੀਂ ਵਿੱਚ ਰਿਕਾਰਡ ਨਹੀਂ ਕਰ ਰਹੇ, ਕਾਪੀਰਾਈਟ ਵਗੈਰਾ ਨਾ ਆ ਜੇ, ਹਨਾ। ਤਾਂ ਫਾਈਨਲੀ ਆਪਣੀ ਸੇਫ ਰੱਖੋ। ਚਲੋ ਇੱਥੇ ਰੱਖ ਦਿੰਦੇ ਫੋਨ। ਫੋਨ ਦੀ ਜਗ੍ਹਾ ਇਹ ਵਾਲੀ ਬਣੀ ਹੋਈ ਹੈ ਸਾਡੀ ਸਪੈਸ਼ਲ, ਦੇਖ ਸਕਦੇ ਹੋ। ਇੱਥੇ ਮੇਰਾ ਹੀ ਫੋਨ ਹੁੰਦਾ ਹੈ, ਇੱਥੇ ਡੈਡੀ ਦਾ। ਪਾਣੀ ਕਿਸੇ ਨੇ ਪੀਤਾ ਹੀ ਨਹੀਂ, ਪਾਣੀ
ਪਾਣੀ ਠੰਡਾ ਠੰਡਾ
ਪਾਣੀ ਦੇ। ਸੋ ਗਾਇਜ਼, ਇੱਥੋਂ ਦਾ ਵਿਊ ਚੈੱਕ ਕਰੋ, ਉਹ ਵਿਊ ਦਿਖਾ ਇੱਥੋਂ ਦਾ। ਵਾਓ, ਬੱਦਲ ਵੇਖੋ ਕਿੰਨੇ ਹਨਾ, ਕਿੰਨਾ ਘੈਂਟ ਹੈ।
ਆਵੇ, ਬੱਦਲ ਜੇ ਤਾਂ ਫਿਰ ਬਣ ਪਿਆ,
ਮੀਂਹ ਆ ਜੇ ਅੱਜ, ਸਗੋਂ ਮੀਂਹ ਆਉਣਾ ਚਾਹੀਦਾ। ਅੱਜ ਅਸੀਂ ਸੈਲੀਬ੍ਰੇਟ ਕਰਨ ਲੱਗੇ ਆ। ਸੋ YouTube family, ਤੁਸੀਂ ਵੀ ਆ ਜਾਓ ਸਾਰੇ ਜਾਣੇ।
ਠੰਡਾ ਜਿਹਾ ਮੌਸਮ ਹੋ ਜੇ।
ਉਹ ਵੀ ਬੰਦ। ਸੋ ਗਾਇਜ਼, ਫਾਈਨਲੀ ਅਸੀਂ ਆ ਚੁੱਕੇ ਹਾਂ ਆਪਣੇ ਸ਼ਹਿਰ।
ਨਿੱਕੇ ਸ਼ਹਿਰ, ਨਿੱਕੇ ਸ਼ਹਿਰ
ਆਪਣੇ ਸ਼ਹਿਰ ਅਸੀਂ ਪਹੁੰਚ ਚੁੱਕੇ ਹਾਂ। ਹੁਣ ਅਸੀਂ ਕੁਝ ਖਾਣ ਪੀਣ ਨੂੰ ਦੇਖਦੇ ਹਾਂ।
ਉਹ ਕਹਿੰਦਾ ਚੁੰਨੀ ਦਿੱਤੀ ਹੋਈ।
ਠੰਡੀ ਚੀਜ਼ ਹੀ ਲਵਾਂਗੇ ਅਸੀਂ,
ਇਹ ਕਾਹਦੇ ਜਾ ਇਹ ਮਾਂ ਵਾਲੀ ਸਕਦੀ ਹੈ ਹਨਾ।
ਠੰਡੀ ਚੀਜ਼ ਹੀ ਲਵਾਂਗੇ ਅਸੀਂ, ਕੋਈ ਗਰਮ ਚੀਜ਼ ਨਹੀਂ ਲੈਣੀ। ਸਮੋਸੇ ਵਗੈਰਾ, ਪੀਜ਼ਾ, ਬਰਗਰ ਕੁਛ ਨਹੀਂ ਲੈਣਾ ਆਪਾਂ। ਠੰਡੀ ਚੀਜ਼ ਦਹੀਂ ਭੱਲਾ ਹੋ ਸਕਦਾ, ਉਹ ਲਵਾਂਗੇ।
ਉਹ ਮੈਂ ਚੱਲਦੀ ਵੀ ਏ।
ਨਹੀਂ ਯਾਰ,
ਪਵਾ ਲਈਏ ਫਿਰ।
200 ਦਾ ਪਵਾ ਕੇ
ਚੁੱਪ ਕਰਕੇ 200 ਦਾ ਤੇਲ ਪਵਾ ਲਈਏ, 150 ਦਾ ਪਵਾ ਲਈਏ।
ਆ ਲੈ 300 ਦਾ ਪਵਾ ਲਈ।
ਔਰ ਇੱਥੇ ਪੈਟਰੋਲ ਪੰਪ ਕਹਿੰਦੇ ਗੱਡੀ 'ਚ ਤੇਲ ਥੋੜ੍ਹਾ ਰਹਿ ਗਿਆ ਤੇ ਆਪਾਂ ਹੁਣ ਪਵਾਵਾਂਗੇ ਜੀ ਤੇਲ। ਦੇਖ ਸਕਦੇ ਹੋ। ਓਏ ਕੱਲਾ ਕੱਲਾ ਖਾਈਏ ਨਾ, ਮੈਨੂੰ ਵੀ ਦੇ।
ਆਵੇ ਸਕਦੀ
ਸੋ ਹੇ ਐਵਰੀਵਨ, ਘਰ ਆਪਾਂ ਆ ਚੁੱਕੇ ਸੀ। ਸਾਰਿਆਂ ਦਾ ਧੰਨਵਾਦ ਆ YouTube family ਕਿ ਤੁਸੀਂ ਮੈਨੂੰ ਇੰਨੀ ਜ਼ਿਆਦਾ ਸਪੋਰਟ ਕੀਤੀ। ਸੋ ਕੋਲਡ ਡਰਿੰਕ ਤੇ ਆਪਾਂ ਇਕੱਲਾ ਕੇਕ ਹੀ ਲਿਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਅਸੀਂ ਰਸਤੇ ਵਿੱਚ ਸੋਚ ਰਹੇ ਸੀ ਸੈਲੀਬ੍ਰੇਟ ਕਰਨ ਦਾ, ਪੱਖਾ ਬੰਦ ਹੀ ਕਰ ਦੇ।
ਪੱਖਾ ਤਾਂ ਮੰਮੀ ਘੱਟ ਕਰੀ।
ਰਸਤੇ ਵਿੱਚ ਸੋਚ ਰਹੇ ਸੀ ਪਰ ਛੱਡੋ। ਜਾ ਭਰਾਵਾ
ਦੁਨੀਆ ਉੱਤੇ ਸਾਰੀ ਮੋਮ ਪੈ ਗਈ ਜੇ।
ਜਾ ਯਾਰ, ਤੁਸੀਂ ਉਹਦੇ 'ਚ ਹੀ ਸਾਰੀ ਪਾਈ ਜਾਣਾ।
ਉਹ ਵੇਲਾ ਸਾਰੀ ਉੱਤੇ ਪੈ ਗਈ ਨਾ, ਐ ਨਾ ਨਾ
ਡੱਬੀ ਲੈ ਆਓ।
ਬਸ ਦੋ ਹੀ ਠੀਕ ਹੈ। So hey everyone, thank you so much. ਮੇਰੀ YouTube family ਆ ਜਾਓ ਤੁਸੀਂ ਵੀ ਸਾਰੇ ਆਣੇ, ਖਾ ਲਓ। ਬੋਬੀ ਆ ਫੋਨ ਲੈ ਕੇ ਮੇਰੀ ਫੋਟੋ ਕਰੀ ਕਸਮ, ਜਲਦੀ ਜਲਦੀ ਜਲਦੀ, ਪਿਘਲ ਜਾਣਾ ਹੈ ਸਾਰਾ ਕੁਝ। ਸੋ ਹੇ ਗਾਇਜ਼, ਹੁਣ ਮੈਂ ਬੋਬੀ ਦੇ ਫੋਨ ਤੇ ਫੋਟੋ ਕਰਾਂਗੀ ਤੇ ਐਡਿਟ ਕਰਨ ਲੱਗੇ ਕਰ ਲਵਾਂਗੀ।
ਇਹਨੇ ਵੀ ਅੱਜ ਫੋਟੋ ਕਰ ਲਈ ਆ।
ਸੋ ਹੇ ਐਵਰੀਵਨ, ਸਾਰਿਆਂ ਦਾ thank you so much. ਮੈਂ ਕੀਤਾ ਛੋਟਾ ਜਿਹਾ ਸੈਲੀਬ੍ਰੇਟ, ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਮੈਂ ਇੱਥੇ ਤੱਕ ਆਈ ਹਾਂ।
ਚੱਲ
ਸੋ ਸਭ ਤੋਂ ਪਹਿਲਾਂ ਤਾਂ ਇੱਕ ਮਿੰਟ, ਸਵੀਟ ਵਾਲਾ ਚਲਾਣਾ, ਸਵੀਟ
ਸਾਡੀ ਫੋਟੋ।
ਇੱਧਰ ਵਲੌਗ 'ਚ ਵੀ ਵਲੌਗ 'ਚ ਵੀ ਵੇਖ ਲਾ।
ਵਾਲਾ, ਸਵੀਟ ਵਾਲਾ ਚਲਾਇਆ। ਰੁਕ ਜਾ ਰੁਕ ਜਾ, ਇੱਧਰ ਦੇ, ਉਰੇ ਲਿਆ, ਅਗਲਾ ਕੈਮਰਾ ਚਲਾ।
ਤੇਰੀ ਮੈਂ ਕਰ ਦਿੰਨਾ।
ਨਹੀਂ ਨਹੀਂ, ਮੰਮੀ ਇੱਧਰ ਆਈ ਇੱਕ ਵਾਰ ਕੈਮਰਾ। ਸੋ ਗਾਇਸ, ਸਾਡੀ ਕਰਤਲ ਗੁੰਮ ਚੁੱਕੀ ਹੈ ਇੱਧਰ ਅਸੀਂ। ਓ ਸੌਰੀ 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 ਸੌਰੀ, ਪੇਰੈਂਟਸ ਦੀ ਫੋਟੋ ਹੈ। ਹੇ ਐਵਰੀਵਨ, ਜਿੱਦਾਂ ਕਿ ਅਸੀਂ ਸਾਰੀ ਫੈਮਿਲੀ ਨਾਲ ਵੀਡੀਓ ਫੋਟੋ ਕਰਨ ਲੱਗ ਪਏ ਸੀ ਦੂਜੇ ਫੋਨ 'ਚ, ਆ ਆਪਾਂ ਕੱਢ ਦਿੰਨੇ ਆ। ਸੋ ਜ਼ਿਆਦਾਤਰ ਤਾਂ ਕੇਕ ਦੇ ਵਿੱਚ ਪਿਘਲ ਹੀ ਗਈਆਂ ਨੇ ਮੋਮਬੱਤੀਆਂ, ਇਹਨਾਂ ਨੂੰ ਆਪਾਂ ਕੱਢ ਦਿੰਨੇ ਆ। ਇੱਥੇ ਮੇਰਾ ਨੇਮ ਲਿਖਾਇਆ ਸੀ, ਕੇਕ ਛੋਟੇ ਹੋਣ ਦੇ ਕਾਰਨ ਆਪਣਾ ਪੂਰਾ ਨੇਮ ਨਹੀਂ ਲਿਖਾਇਆ। ਚਲੋ, ਓ ਕੰਗ੍ਰੈਚੁਲੇਸ਼ਨ,
ਚੂਲੇਸ਼ਨ ਕੰਗ੍ਰੈਚੁਲੇਸ਼ਨ
ਵਧਾਈ ਹੋਵੇ ਮੈਂ ਕਿਹਾ
ਤੁਹਾਨੂੰ ਵੀ ਹੋਵੇ ਜੀ, ਤੁਹਾਨੂੰ ਵੀ
ਕੰਗ੍ਰੈਚੁਲੇਸ਼ਨ ਦੇ ਮੈਂ ਖਵਾਵਾਂ।
10K ਦੀ।
ਹੋਵੇ।
ਛੱਡ ਛੱਡ ਤੋਂ ਹੱਥ।
ਇੱਕ ਮਿੰਟ ਇੱਕ ਮਿੰਟ, ਪਹਿਲਾਂ YouTube family ਨੂੰ
YouTube family ਕਿਵੇਂ ਖਾਵੇਗੀ?
ਆਲੋ ਜੀ, ਖਾ ਲਓ ਗਾਇਸ ਸਾਰੇ ਜਾਣੇ ਤੁਸੀਂ ਵੀ। ਲਾ ਲਓ ਤਾਂ ਤੇਰੇ ਵੀ।
ਮੈਨੂੰ ਵੀ
ਖਾ ਲੈ, ਖਾ ਲੈ।
ਵਧਾਈ ਹੋਵੇ।
Thank you so much. So guys, ਅੱਜ ਹੁਣ ਸਾਰੇ ਜਣੇ ਕੋਲਡ ਡਰਿੰਕ ਤੇ ਕੇਕ ਆਪਾਂ ਕੱਟ ਕਰਕੇ ਖਾਂਦੇ ਆ।
gas
ਸਾਰੀ YouTube family ਦਾ ਧੰਨਵਾਦ ਆ, ਤੁਹਾਡੀ ਸਪੋਰਟ ਦੇ ਨਾਲ ਮੈਂ ਇੱਥੋਂ ਤੱਕ ਆਈ ਹਾਂ। ਪਲੀਜ਼ ਹੋਰ ਸਪੋਰਟ ਕਰੋ ਤਾਂ ਕਿ ਮੈਂ ਹੋਰ ਅੱਗੇ ਜਾ ਸਕਾਂ, ਜਿਹਦੇ ਨਾਲ ਮੈਨੂੰ ਮੋਟੀਵੇਸ਼ਨ ਮਿਲੇ ਵੱਧ ਤੋਂ ਵੱਧ। ਮੇਰੇ ਨਵੇਂ ਚੈਨਲ ਨੂੰ ਤੁਸੀਂ, ਫੋਟੋ ਸਹੀ ਆ ਰਹੀ ਹੈ ਨਾ? ਨਵੇਂ ਚੈਨਲ ਨੂੰ ਵੀ ਤੁਸੀਂ ਸਪੋਰਟ ਕਰੋ ਤਾਂ ਕਿ ਮੈਂ ਆਪਣੇ ਵਰਕ ਦੇ ਰਿਲੇਟਡ ਹਰ ਇੱਕ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਪਾਵਾਂ।
ਹਾਂ।
ਮੈਨੂੰ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਐਵਰੀਵਨ, ਮੈਂ ਛੋਟਾ ਜਿਹਾ ਸੈਲੀਬ੍ਰੇਟ ਕੀਤਾ ਸੀ ਵੀ ਮੈਂ ਅੱਜ ਤੱਕ ਸੈਲੀਬ੍ਰੇਟ ਨਹੀਂ ਕੀਤਾਗਾ, ਬਟ ਇਹ ਮੇਰਾ ਫਰਸਟ ਟਾਈਮ ਮੈਂ ਆਪਣਾ ਸੈਲੀਬ੍ਰੇਟ ਕੀਤਾ ਆ। ਬਾਕੀ ਆਪਣਾ ਜਿੱਦਣ ਮੇਰੇ 1 ਲੱਖ ਸਬਸਕ੍ਰਾਈਬ ਡਨ ਹੋ ਗਏ, 100K ਹਨਾ, ਤਾਂ ਉਸ ਟਾਈਮ 100K sorry, ਉਸ ਟਾਈਮ ਮੈਂ ਆਪਣਾ ਸਾਰੀ ਫੈਮਿਲੀ ਨਾਲ ਸੈਲੀਬ੍ਰੇਟ ਕਰੂੰਗੀ। ਉਹ ਥੋੜ੍ਹਾ ਜਿਹਾ ਆਪਾਂ ਵੱਡਾ ਸੈਲੀਬ੍ਰੇਟ ਕਰਾਂਗੇ। ਸੋ ਵਾਹਿਗੁਰੂ ਜਲਦੀ ਜਲਦੀ ਮੈਨੂੰ ਉੱਥੇ ਤੱਕ ਲੈ ਜਾਣ, ਸੋ ਮੈਂ ਪ੍ਰੇ ਕਰਦੀ ਹਾਂ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਹੈ। ਬਾਕੀ ਹੁਣ ਮੈਂ ਕੱਟ ਕਰੂੰਗੀ। ਕਿੰਨੇ ਕੀ ਕੀ ਖਾਣਾ ਹੈ? ਮੈਂ ਕਿ ਕਿੰਨੇ ਖਾਣੀ?
ਬਾ ਇੱਥੋਂ ਐ ਠੋਕ, ਇੱਥੋਂ ਐ ਠੋਕ, ਚਾਰ ਚਾਰ ਆ ਜਾਣਗੇ ਬਸ।
ਸੋ ਗਾਇਸ, ਤੁਸੀਂ ਦੇਖ ਸਕਦੇ ਹੋ।
ਜ਼ਿਆਦਾ ਵੱਡਾ ਵੀ ਨਾ ਕਰੀ। ਇੱਕ ਇੱਥੋਂ ਕਰ ਦੇ, ਇੱਥੋਂ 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 ਵਿਚਕਾਰੋਂ ਇੱਕ ਕੱਟ ਦੇ।
ਬੋਵੀ ਨੂੰ ਥੋੜਾ ਜਿਹਾ ਜ਼ਿਆਦਾ ਚਾਹੀਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਾਲੇ ਨਾ ਨਾ ਪੌੜ ਸੱਟ ਨਾ ਲਿਆ ਜੇ।
ਬਸ ਆਪੇ ਤਾਂ ਕਹਿ ਜ਼ਿਆਦਾ ਚਾਹੀਦਾ।
ਉਹ ਇੰਨਾ ਜ਼ਿਆਦਾ ਆ ਖੜ ਜਾ, ਮੈਂ ਕੀਤਾ ਹੈ।
ਤੈਨੂੰ ਤਾਂ ਕੌਲੀ ਪਾਤੀ।
ਇਹਦੇ ਚ ਪਾ ਦੇ।
ਥੋੜੇ ਜਿਹੇ ਹੁਣ ਹੱਥ ਤੇ ਲਿਬੜਨਗੇ।
ਹੱਥ ਨਾਲ ਨਾਲ ਲਬੇੜ।
ਓ ਗਾਇਸ, ਆਜੋ ਤੁਸੀਂ ਵੀ।
ਇਹਦੇ ਦੋ ਪੀਸ ਕਰ। ਰੁਕ ਜਾ, ਉਹਦੇ ਚ ਨਾ ਪਾਈ।
ਹਾਂ ਹਾਂ, ਉਹਦੇ ਚ ਘੱਟ ਕਰ ਲਓ।
ਮੈਂ ਕਹਿੰਦਾ ਚ ਨਾ ਪਾਈ, ਰੁਕ ਜਾ।
ਹੂੰ
ਬਸ।
ਗਾਇਸ, ਆਜੋ, ਖਾ ਲਓ ਤੁਸੀਂ ਸਾਰਿਆਂ ਨੇ। ਕੋਲਡ ਹੱਥ ਮੇਰੇ ਲਿਬੜੇ ਹੋਏ ਕੇਕ ਨਾਲ।
ਕੱਲਾ ਮੀਂਹ ਬਚ ਗਿਆ। ਤੇਰੇ ਕੋ ਉਂਗਲਾਂ ਚੱਟਦੀ ਪਈ। ਇੱਧਰ ਦੇਖੋ, ਲੱਗਾ ਆ ਖਾਣ।
ਚਲੋ ਹੁਣ ਆਪਾਂ ਪਾਪਾ ਨੂੰ ਦਿੰਦੇ, ਡੈਡੀ ਨੂੰ ਦੇ ਕੇ ਆਉਂਦੀ ਹਾਂ ਮੈਂ। ਸੋ ਗਾਇਸ, ਡੈਡੀ ਨੂੰ ਦੇਣ ਜਾਂਦੇ ਆਏ, ਤੁਸੀਂ ਵੀ ਖਾ ਲਓ ਸਾਰੇ ਜਾਣੇ। ਸੋ ਗਾਇਸ, ਮੈਨੂੰ ਨਾ ਆਹ ਬਹੁਤ ਵਧੀਆ ਲੱਗਦਾ। ਬਾਕੀ ਮੇਰਾ ਬਰਥਡੇ ਵਧੀਆ ਸੈਲੀਬ੍ਰੇਟ ਕਰਾਂਗੇ ਬੋਵੀ ਦਾ, ਸਾਰੀ ਫੈਮਿਲੀ, ਇਹ ਮੰਮਾ ਦਾ। ਸੋ ਐਵਰੀਵਨ, ਜੇਕਰ ਮੇਰਾ ਵਲੌਗ ਵਧੀਆ ਲੱਗਾ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਐਂਡ ਮੈਨੂੰ ਸਪੋਰਟ ਜ਼ਰੂਰ ਕਰਿਓ ਤਾਂ ਕਿ ਮੈਂ ਹੋਰ ਅੱਗੇ ਜਾ ਸਕਾਂ। ਤੁਹਾਡੀ ਸਪੋਰਟ ਦੇ ਨਾਲ ਹੀ ਹਾਂ ਮੈਂ ਇੱਥੋਂ ਤੱਕ। ਬਾਕੀ ਮੈਂ ਛੋਟਾ ਜਿਹਾ ਸੈਲੀਬ੍ਰੇਟ ਕਰਿਆ ਸੀ, ਕੁਝ ਖਾਸ ਨਹੀਂ, ਜਸਟ ਥੋੜਾ ਜਿਹਾ ਹੀ ਇੰਜੋਇਮੈਂਟ ਫੈਮਿਲੀ ਨਾਲ। ਬਾਕੀ ਜਿਹੜੇ ਕਹਿੰਦੇ ਆ ਨਾ ਕਿ ਤੁਸੀਂ ਆਪਣੀ ਫੈਮਿਲੀ ਨਾਲ ਘੁੰਮਣ ਨਹੀਂ ਜਾਂਦੇ, ਮੈਂ ਬਹੁਤ ਜਲਦੀ ਆਪਣੀ ਫੈਮਿਲੀ ਨੂੰ ਡਿਨਰ ਤੇ ਵੀ ਲੈ ਜਾਣ ਵਾਲੀ ਹਾਂ। ਸੋ ਇਦਾਂ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨੋਟੀਫਿਕੇਸ਼ਨ ਰਾਹੀਂ ਤੁਸੀਂ ਮੇਰਾ ਹਰ ਇੱਕ ਆਉਣ ਵਾਲਾ ਵਲੌਗ ਦੇਖ ਸਕੋ। ਧੰਨਵਾਦ ਜੀ ਸਾਰਿਆਂ ਦਾ।